ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦਿਨ ਹੈਗਾ ਜੀ ਅੱਜ ਸੋਮਵਾਰ ਦਾ, ਟਾਈਮ ਹੈਗਾ ਦੋ ਵੱਜ ਕੇ
ਤਿੰਨ ਵੱਜ ਗਏ,
ਟਾਈਮ ਤਿੰਨ ਵੱਜ ਚੁੱਕੇ ਨੇ ਦੁਪਹਿਰ ਦੇ।
ਮਿੰਟ ਹੋ ਗਏ।
ਅਸੀਂ ਚੱਲੇ ਆ ਲੁਧਿਆਣੇ ਨੂੰ। ਅਸੀਂ ਹੁਣ ਲੁਧਿਆਣੇ ਦੀਆਂ ਤਿਆਰੀਆਂ ਖਿੱਚ ਲਈਆਂ ਤੇ ਮਿਲੋ ਸਹਿਜ ਦੇ ਪਾਪਾ ਨੂੰ। ਸਤਿ ਸ੍ਰੀ ਅਕਾਲ ਜੀ ਸਾਰੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਦੋਵੇਂ ਹੱਥ ਜੋੜ ਕੇ ਖੁਸ਼ ਰਹੋ, ਆਬਾਦ ਰਹੋ, ਫਨ ਕਰੋ।
ਹਾਂ ਹਾਂ। ਤੇ ਇੱਧਰ ਹੈਗੇ ਨੇ ਅਭਿਜੋਤ, ਉਧਰ ਸਾਡੀ ਦੀਦੀ। ਦੀਦੀ ਯਾਰ ਸਹਿਜ ਦੇ ਪਾਪਾ ਨੇ ਇੱਕ ਸਾਰ ਦੇ ਵਾਈਟ ਵਾਈਟ ਕੱਪੜੇ ਪਾਏ ਨੇ। ਅਭਿਜੋਤ ਨੇ ਵੀ, ਵੈਸੇ ਤਾਂ ਸਹਿਜ ਨੇ ਪਹਿਲਾਂ ਇਹਦੀ ਇਹ ਟੀ-ਸ਼ਰਟ ਯੂਜ਼ ਕਰ ਲਈ, ਅਭਿਜੋਤ ਦੀ ਵੀ ਨਵੀਂ ਓ ਆ, ਮੇਰੇ ਉਹੀ ਪੁਰਾਣੇ ਕੱਪੜੇ। ਮੇਰੇ ਕੋਲ ਕੱਪੜੇ ਹੈ ਨਹੀਂਗੇ,
ਇਹਦੇ ਕੋਲ ਤਾਂ ਕੋਈ ਵੀ ਨਹੀਂ ਹੈਗਾ ਵਿਚਾਰੀ ਕੋਲ।
ਮੇਰੇ ਕੋਲ ਕੱਪੜੇ ਨਹੀਂ ਹੈਗੇ। ਮੇਰੇ ਕੋਲ ਸਹਿਜ ਦੇ ਪਾਪਾ ਕਹਿੰਦੇ ਤੇਰੇ ਕੋਲ ਹੋਰ ਕੋਈ ਕੱਪੜੇ ਨਹੀਂ ਹੈਗੇ, ਦੱਸ ਵੀ ਮੈਂ ਹੁਣ ਕੱਪੜੇ ਕਿੱਥੋਂ ਲਿਆਵਾਂ, ਮੇਰੇ ਕੋਲ ਆਹੀ ਸੂਟ ਆ ਇੱਕੋ।
ਸਾਹਮਣੇ ਤਾਂ ਮੇਰੇ ਚਾਰ ਸੂਟ ਆਏ ਨੇ ਤਾਂ ਹਲੇ, ਦੋ ਘਰ ਨੂੰ ਦੋ ਬਾਹਰ ਨੂੰ ਆਈ ਨਾ।
ਉਹ ਘਰ ਵਾਲੀਆਂ ਉਹ ਹਾਂ ਫਿਰ ਉਹ ਉਹ ਫਿਰ ਪਤਾ ਕੀ ਆ, ਹੁਣ ਜਿਵੇਂ ਆਦਤ ਬਣ ਜਾਂਦੀ ਹੁੰਦੀ ਆਪਾਂ ਨੂੰ ਨਵੇਂ ਨਵੇਂ, ਬਸ ਐਂ ਹੁੰਦਾ ਵੀ ਹੁਣ ਆਹੀ ਪਾ ਕੇ ਜਾਈਏ, ਆਹੀ ਪਾ ਕੇ ਬਾਕੀਆਂ ਨੂੰ ਸੈੱਟ।
ਹੂੰ ਹੂੰ ਬਾਕੀ ਨੂੰ ਸਿੱਟ ਦੋ ਫਿਰ ਇੱਕ ਵਾਰ ਪਾ ਕੇ। ਮੈਂ ਕਹਿੰਦਾ ਅੱਜ ਅਲਮਾਰੀ ਚੋਂ ਕੱਲ ਨੂੰ ਅੱਜ ਤੇਰੀ ਵਲੌਗ ਬਣਾਵਾਂਗੇ ਆਪਾਂ, ਅਲਮਾਰੀ ਚੋਂ ਸੂਟੇ ਕੱਢ ਕੇ ਦਿਖਾਵਾਂਗੇ ਵੀ ਕਿੰਨੇ ਨਿਕਲਦੇ ਹਨਾ।
ਤੇ ਤੇ ਮੈਨੂੰ ਉੱਥੇ ਬੰਦ ਕਰ ਲਿਓ। ਅਸੀਂ ਚੱਲੇ ਚੱਲੇ ਆ ਤੇ ਅਸੀਂ ਹੁਣ ਚੱਲੇ, ਤੁਹਾਨੂੰ ਫੇਰ ਮਿਲਦੇ ਆ।
ਹਾਂਜੀ ਹਾਂਜੀ।
ਅਗਰ ਲੁਧਿਆਣੇ ਇੱਥੇ ਤੋਂ ਹੁੰਦੀ ਹੈ ਐਂਟਰੀ, ਇਹ ਆਹ ਵਾਲਾ ਰਸਤਾ ਇੱਥੇ ਤੋਂ ਸ਼ੁਰੂ ਹੋ ਜਾਂਦਾ ਸ਼ਰਾਬ ਦੇ ਠੇਕੇ ਕੋਲੋਂ। ਇੱਥੇ ਤੋਂ ਜਾ ਕੇ ਉਹ ਸਿੱਧਾ ਸਿੱਧਾ ਜਾਣਾ ਹਨਾ ਹੁਣ ਆਪਾਂ ਨੇ। ਉੱਥੇ ਪੁਰਾਣਾ ਸਿਨੇਮਾ ਆਊਗਾ ਹਨਾ, ਪੁਰਾਣਾ ਹੈ ਉਹ, ਕੋਈ ਪੁਰਾਣਾ ਬਣਿਆ ਹੋਇਆ।
ਹੂੰ
ਮੱਗਰ ਦੀ ਚੱਕਰੀ ਤਾਂ ਮੱਗਰ ਦੀ ਚੱਕਰੀ ਮੱਗਰ ਦੀ ਚੱਕੀ ਤਾਂ ਦੂਜੀ ਸਾਈਡ ਨੂੰ ਹਨਾ ਰਸਤਾ, ਉਹ ਉਧਰਲੇ, ਹਾਂ ਜੇ ਉਧਰਲੀ ਸਾਈਡ,
ਅੱਛਾ, ਮੱਗਰ ਦੀ ਚੱਕੀ ਉਧਰਲੇ ਪਾਸੇ, ਜੇ ਉਧਰੋਂ ਗਿੱਲ ਚੌਂਕ ਤੋਂ ਆਉਂਦੇ ਆ, ਜੇ ਇਧਰੋਂ ਵਿੱਚੋਂ ਵਿੱਚ ਹੀ ਆਉਂਦੇ, ਇਧਰੋਂ ਆਪਾਂ ਨੂੰ ਸ਼ਾਰਟ ਪੈਂਦਾ ਹੈ, ਉਧਰੋਂ ਘੁੰਮ
ਹਾਂ ਆਪਾਂ ਖੰਨੇ ਸਾਈਡ ਤੋਂ ਆ ਕੇ ਅਸੀਂ ਇੱਧਰ ਨੂੰ ਆ ਜਾਂਦੇ ਹਾਂ। ਮੱਗਰ ਦੀ ਚੱਕੀ ਉਹ ਦੂਜੀ ਸਾਈਡ ਤੋਂ ਆ ਕੇ ਆ, ਅਸੀਂ ਇੱਕ ਸਿੱਧਾ ਖੰਨੇ ਮੇਨ ਰੋਡ ਤੋਂ ਇੱਧਰ ਨੂੰ ਬਸ ਮੁੜ ਜਾਣਾ।
ਇਧਰੋਂ ਨੇੜੇ ਪੈਂਦਾ ਆਪਾਂ ਨੂੰ, ਜਾਮ 'ਚ ਨਹੀਂ ਜਾਣਾ ਪੈਂਦਾ,
ਹੂੰ ਹਾਂ ਇੱਧਰ ਬਿਲਕੁਲ ਨੇੜੇ ਆ, ਸਹੀ ਗੱਲ ਆ।
ਸਾਰੀ ਟ੍ਰੈਫਿਕ ਮੱਚ ਜਾਂਦੀ ਆ।
ਬਸ ਹੁਣ ਆਹ ਸਿੱਧੇ ਜਾ ਕੇ ਉਹ ਗਾਹਾਂ ਜਾ ਕੇ ਆਊਗਾ, ਤੁਹਾਨੂੰ ਮੈਂ ਦਿਖਾਉਣੀ ਆ। ਕਈ ਭੈਣਾਂ ਮੇਰੀਆਂ ਇੱਧਰ ਰਹਿੰਦੀਆਂ ਵੀ ਨੇ, ਪ੍ਰਭਜੋਤ ਭੈਣ ਰਹਿੰਦੀ ਆ, ਮਹਿਰਾ ਭੈਣ ਇੱਧਰ ਰਹਿੰਦੀ ਆ। ਉਹ ਗਿੱਲ ਗਿੱਲ ਨਹਿਰ, ਪਤਾ ਨੀ ਗਿੱਲ ਚੌਂਕ, ਗਿੱਲ ਨਹਿਰ ਆ ਨਾ ਜਿਹੜੀ ਉੱਧਰ, ਉਹ ਹੁਣ ਆਪਣਾ ਮਾਮੇ ਨੂੰ ਉੱਧਰ ਬਣਾਉਂਦੇ ਨੇ ਹਨਾ ਹੁਣ ਵੀ ਤਾਂ ਗਿੱਲ ਨਹਿਰ ਵਾਲੇ।
ਹੂੰ ਹੂੰ
ਹੋ ਸਕਿਆ ਤਾਂ ਤੁਹਾਨੂੰ ਉਹ ਵੀ ਘਰ ਦਿਖਾਵਾਂਗੇ ਜਿਹੜਾ ਨਿਊ ਬਣਾਉਂਦੇ ਨੇ। ਇੱਥੇ ਨਾ ਹੁਣ ਇੱਥੇ ਨਾ ਜਿੱਥੇ ਆਟੋ ਇੱਥੇ ਪੁਰਾਣਾ ਸਿਨੇਮਾ ਆਊਗਾ ਹਨਾ,
ਜਿੱਥੇ ਆਟੋ ਆਉਣਾ ਦਿਖਾ ਦੇ ਫੋਟੋ ਮੈਨੂੰ।
ਇਹ ਤਾਂ ਸਕੂਲ ਆ।
ਆਹ ਦੇਖ ਸਿਨੇਮਾ ਆ ਗਿਆ ਗਾਂ।
ਹਾਂ ਉਹੀ ਕਹਿੰਦੀ ਆ, ਇਹ ਪੁਰਾਣਾ ਇਹ ਬੰਦ ਪਿਆ ਏ, ਹੁਣ ਤਾਂ ਪਤਾ ਨਹੀਂ ਵੀ ਫੇਰ ਦੁਬਾਰੇ ਚੱਲਦਾ।
ਆ ਦੇਖ ਚੱਲਦਾ।
ਚੱਲ ਪਿਆ ਹੈ ਇਹ ਵਾਲਾ, ਇਹ ਵਾਲਾ।
ਹੂੰ
ਹਾਂ, ਨਿਰਮਲ ਨਹੀਂ, ਇਹੋ ਬਣ ਗਿਆ ਇੱਥੇ ਤਾਂ ਪੈਲਸ ਕਿ ਨਹੀਂ?
ਨਿਰਮਲ ਪੈਲਸ ਕਹਿੰਦੇ ਨੇ ਸਿਨੇਮੇ ਨੂੰ ਵੀ।
ਅੱਛਾ, ਤੇ ਇੱਥੋਂ ਬਸ ਉਹਦੇ ਸਾਹਮਣੇ ਵਾਲੀ ਜਿਹੜੀ ਗਲੀ ਆ, ਉਹ ਜਾਣਾ ਮਾਮਾ ਜੀ ਉਹਨਾਂ ਦੇ ਘਰ ਨੂੰ। ਹੁਣ ਜਾਈ ਜਾਣਾ, ਜਾਈ ਜਾਣਾ, ਗਾਹਾਂ ਇਹਦੇ ਪਾਪਾ ਹੀ ਲੈ ਕੇ ਜਾਣਗੇ, ਮੈਨੂੰ ਨਹੀਂ ਹੈਗਾ ਵੀ ਜਾਈ ਜਾਣਾ, ਬਸ ਜਾਈ ਜਾਣਾ।
ਗਾਹਾਂ ਇਹਨੂੰ ਜ਼ਿਆਦਾ ਪਤਾ ਹੈ।
ਮੈਨੂੰ ਤਾਂ ਇੰਨਾ ਪਤਾ ਵੀ ਜਾਈ ਜਾਣਾ, ਇਹਦੇ ਪਾਪਾ ਕਿੱਧਰ ਲੈ ਕੇ ਜਾਂਦੇ ਨੇ ਉਹ ਇਹਨਾਂ ਨੂੰ ਪਤਾ।
ਜਾਈ ਜਾਣਾ, ਜਾਈ ਜਾਣਾ, ਬਸ ਜਾਈ ਜਾਣਾ, ਜਾਈ ਜਾਣਾ।
ਹਾਂ, ਮੈਨੂੰ ਨਹੀਂ ਪਤਾ। ਬਾਕੀ ਦਿਖਾਉਂਦੇ ਆ ਤੁਹਾਨੂੰ। ਹਲ ਤਾਂ ਹਜੇ ਸਿੱਧੇ ਹੀ ਸਿੱਧਾ ਜਾਣਾ।
ਦੀਪ ਮੈਡੀਕਲ ਹੈ ਇਹ।
ਹਮ ਇਹ ਕਾਲੇ ਦੇ ਦੋਸਤ ਦਾ, ਫਰੈਂਡ ਦਾ ਜੀ।
ਹਾਂ,
ਹੁਣ ਅਸੀਂ ਆ ਗਏ।
ਬਸ ਹੀ ਆ ਗਏ, ਹੁਣ ਸਾਡੀ ਗਲੀ ਆ ਗਈ।
ਹਜੇ ਤੱਕ ਹਜੇ ਤਾਂ ਰਹਿੰਦਾ ਟਾਈਮ ਹਨਾ ਆਉਣ ਚ ਕਿ ਆ ਗਏ? ਆ ਗਏ, ਹਾਂ ਆ ਗਏ। ਆਪਾਂ ਇੱਧਰ ਨੂੰ ਮੋੜਨੀ ਆ।
ਅੱਛਾ, ਐਨੂੰ ਉੱਥੇ ਲੈ ਚੱਲਾਂ।
ਹੂੰ ਉੱਥੇ ਲੈ ਚੱਲੋ। ਹਾਂ,
ਅੱਛਾ, ਤੁਰਨ ਦੇ ਮਾਰੇ ਗਏ।
ਆਏ ਜੀ ਸਾਡਾ ਮਾਮਾ ਜੀ ਉਹਨਾਂ ਦੇ ਘਰ ਦੀ ਗਲੀ ਆ ਇਹ। ਹੂੰ
ਆ ਜਾਣੇ।
ਆਏ ਮਾਮਾ ਜੀ ਉਹਨਾਂ ਦਾ ਘਰ ਇਹ ਵਾਲਾ। ਅਭੀ ਲੈ ਬਣਾ, ਅਭੀ ਬਣਾਏਗਾ, ਅਭੀ ਬਣਾ ਲਾ।
ਆ ਗਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਜਾ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿਵੇਂ ਹੋ ਗਏ ਸਾਰੇ ਜਾਣੇ?
ਸਾਰੇ ਜਾਣੇ ਕਿਵੇਂ ਹੋ? ਠੀਕ ਆ?
ਹਾਂ ਹਾਂ, ਕਿ ਮੈਂ ਛੁੱਟੀਆਂ ਕੱਟਣ ਆਇਆ ਹੋਇਆ ਆਪਣੇ ਨਾਨਕੇ।
ਮੈਂ ਇੱਥੇ ਮੈਂ ਇੱਥੇ ਸੁੱਤੀਆਂ ਦੁਕਾਨ ਆਇਆ ਆਪਣੇ ਨਾਮ ਤੇ।
ਕਿ ਮੈਂ ਹੁਣ ਆਪਣੇ ਨਾਨਕੇ ਇੱਕ ਹਫ਼ਤਾ ਰਹੂੰਗਾ।
ਮੈਂ ਆਪਣੇ ਨਾਮ ਤੇ ਇੱਕ ਹਫ਼ਤਾ ਰਹੂੰਗਾ।
ਹਾਂ, ਮੈਂ ਇੱਥੇ ਹੁਣ ਛੁੱਟੀਆਂ ਕੱਟ ਕੇ ਜਾਊਂਗਾ।
ਸ਼ਰਾਰਤਾਂ ਕਰੂੰਗਾ।
ਮੈਂ ਇੱਥੇ ਸੁੱਤੀਆਂ ਰੋਟੀਆਂ
ਹੁਣ ਮੇਰੇ ਵੀਰਾ ਦੀਦੀ ਮਿਲਣ ਆਏ ਨੇ ਮੈਨੂੰ।
ਹਾਂ, ਇਹ
ਕਹਿ ਹੁਣ
ਮੇਰੇ ਵੀਰੇ ਔਰ ਦੀਦੀ ਮੈਨੂੰ ਮਿਲਣ ਆਇਆ ਹੁਣ।
ਮਾਮੀ ਮਾਮੂ।
ਮਾਮ ਮਾਮੀ ਮਾਮੂ ਵੀ।
ਮਾਮੀ ਮਾਮੂ ਵੀ।
ਹਾਂ, ਤੈਨੂੰ ਕਿੰਨੀ ਕੁ ਖੁਸ਼ੀ ਹੋਈ ਆ?
ਬਹੁਤ ਜ਼ਿਆਦਾ।
ਕਿੰਨੀ ਜ਼ਿਆਦਾ? ਇੰਨੀ ਜ਼ਿਆਦਾ ਨਹੀਂ, ਐ ਕਰਕੇ ਦੱਸ ਕਿੰਨੀ।
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਆ ਬਹੁਤ ਜ਼ਿਆਦਾ ਖੁਸ਼ੀ ਹੋਈ ਆ।
ਸਾਰੇ ਦੇਖੂਗੇ ਫਿਰ।
ਹਾਂ, ਦੇਖੀ,
ਸਾ-
ਸੁਣਾ ਦੇ, ਕੀ ਆਉਂਦਾ ਤੈਨੂੰ ਫਿਰ ਉਹ ਸੁਣਾ ਦੇ।
ਸੁਣਾ ਦੇ ਪੁੱਤ,
ਸੁਣਾ ਦੇ ਹਿੰਦੀ ਸਿੱਧੂ ਮੂਸੇ ਵਾਲੇ ਦਾ ਗਾਣਾ ਸੁਣਾ ਦੇ ਮੇਰਾ।
ਸੁਣਾ ਦੇ ਪੁੱਤ ਬਣ
ਹੁੰਦਾ ਨਹੀਂ।
ਆਉਂਦਾ ਇੱਕ ਚੀਜ਼ ਸੁਣਾ ਦੇ ਚੱਲ, ਇੱਕ ਚੀਜ਼ ਸੁਣਾ ਦੇ ਘੈਂਟ ਜੀ,
ਜਿਹੜੀ ਮਰਜ਼ੀ ਸੁਣਾ ਦੇ। ਚੱਲ ਫਿਰ, ਜਿਹੜਾ ਤੈਨੂੰ ਵਧੀਆ ਲੱਗਦਾ ਹੈ
ਵਧੀਆ, ਸੁਣਾ ਦੇ ਪੁੱਤ, ਸੁਣਾ ਦੇ, ਦੇਖ ਲੈ ਫਿਰ ਤੈਨੂੰ ਮੈਂ ਕਿਹਾ ਸੀ ਨਾ।
ਘੈਂਟ ਜੀ ਸੁਣਾ, ਘੈਂਟ ਜੀ ਸੁਣਾ ਦੇ। ਫਿਰ ਤਕੜਾ ਬੰਦਾ ਹੈਗਾ ਬਾਈ, ਘੈਂਟ ਆ ਬੰਦਾ। ਸੁਣਾ ਦੇ ਪੁੱਤ, ਸੰਗੀ ਦਾ ਨਹੀਂ ਹੁੰਦਾ, ਸੁਣਾ ਦੇ, ਸੁਣਾ ਦੇ
ਫੇਰ ਫੋਟੋ ਆਊਗੀ। ਹਾਂ, ਕੁਛ ਨਹੀਂ ਹੁੰਦਾ, ਗੁੱਡ ਬੱਚਾ ਆ।
ਸੁਣਾ ਦੇ ਪੁੱਤ, ਜਿਹੜਾ ਤੈਨੂੰ ਵਧੀਆ ਲੱਗਦਾ ਹੈ।
ਘੈਂਟ ਜੀ,
ਜਲਦੀ ਕਰ।
ਸੁਣਾ ਦੇ ਘੈਂਟ ਜੀ, ਘੈਂਟ ਜੀ ਚੀਜ਼ ਸੁਣਾ ਦੇ।
ਦਸ ਫੁੱਟ ਸੁਣਾ ਦੇ, ਸੁਣਾ ਦੇ।
ਲੈ ਬਹੁਤ ਘੈਂਟ ਬੰਦਾ, ਸੰਗ ਹੁੰਦਾ ਤਾਂ ਸੁਣਾ ਦੇ ਪੁੱਤ,
ਐ ਹੁਣ ਤੂੰ ਤਾਂ ਸੰਗਦਾ ਨਹੀਂ ਹੁੰਦਾ ਅੱਜ ਕੱਲ੍ਹ, ਸੰਗ ਸੰਗੀ ਦਾ ਨਹੀਂ।
ਸੁਣਾ ਦੇ ਪੁੱਤ।
ਸੁਣਾ ਸੁਣਾ ਦੇ।
ਸੁਣਾ ਦੇ।
ਸੁਣਾ ਦੇ, ਸੁਣਾ ਦੇ, ਘੈਂਟ ਬੰਦਾ ਸਭ ਬੰਦਾ।
ਸੁਣਾ ਸੁਣਾ ਦੇ।
ਰਾਣੀ ਨੂੰ ਮਿਲੋ ਤੁਸੀਂ ਸਾਰੇ ਜਾਣੇ, ਬੁਲਾ ਦੇ ਬਈ ਰਾਣੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ, ਇਹ ਹੈਗਾ ਸਾਡੇ ਲੁਧਿਆਣੇ ਵਾਲੇ ਮਾਮਾ ਜੀ ਦੀ ਬੇਟੀ, ਤੁਸੀਂ ਦੇਖੀ ਆ ਵਿਆਹ ਦੇ ਵਿੱਚ ਵੀ ਮਿਲੇ ਆ। ਇਹ ਭਾਈ ਬਿਮਾਰ ਆ ਕੁੜੀ ਹੁਣ, ਹੁਣ ਇਹ ਕੁੜੀ ਬਿਮਾਰ ਹੋ ਕੇ ਆਪਣੀ ਇੱਥੇ ਆ ਕੇ ਹੁਣ ਰੈਸਟ ਕਰਨ ਵਾਸਤੇ ਆਈ ਆ।
ਨਹੀਂ, ਹੁਣ ਤਾਂ ਠੀਕ ਹੋ ਗਈ, ਹੁਣ ਤਾਂ ਵੱਧ ਗਏ ਸੈੱਲ।
ਹਾਂ, ਵਧ ਗਿਆ, ਪੈ ਗਿਆ ਫਰਕ।
ਇੱਕ ਲੱਖ ਵੀਹ ਹੋ ਗਏ ਹੁਣ ਤਾਂ।
ਬਸ ਫਿਰ ਪੈ ਜਾਂਦਾ ਤੇ ਇੱਕੋ ਲੱਖ ਤੇ ਘੱਟ ਵੀ ਜਾਂਦਾ, ਇੱਕੋ ਲੱਖ ਤੇ ਫਿਰ ਵੱਧ ਵੀ ਜਾਂਦੇ ਨੇ।
ਹੁਣ ਤਾਂ ਪੈ ਗਏ।
ਨਹੀਂ ਸਾਡੀ ਟਿੱਡੋ, ਇਹ ਟਿੱਡੋ ਆ, ਇਹ ਸਾਡੀ ਟਿੱਡੀ ਆ।
ਆ
ਤੇਰਾ ਜੀ ਨਹੀਂ ਕਰਦਾ ਹੈਗਾ ਗੋਆਉਣ ਨੂੰ?
ਬਹਿ ਜਾ।
ਤੁਸੀਂ ਗਾਹਾਂ ਲੰਘ ਗਏ ਯਾਰ।
ਹਾਂ,
ਉਹੀ ਤਾਂ ਹੈ।
ਸਬਜ਼ੀ ਵਾਲਾ ਜ਼ਰੂਰ ਚਾਹੀਦਾ ਭਾਈ, ਕਈ ਵਾਰ ਆਪਾਂ ਨਿਸ਼ਾਨੀ।
ਸਬਜ਼ੀ ਫਰੂਟ ਵਾਲਾ ਪੱਕਾ ਸੀ ਉੱਥੇ, ਨਿਸ਼ਾਨੀ ਪੱਕੀ ਸੀ, ਪਰ ਹੁੰਦਾ ਇੱਥੇ ਸੀਗਾ।
ਹਾਂ, ਉਹ ਫਿਰ ਆਇਆ ਧੁੱਪ ਕਰਕੇ ਅਗਲਾ ਕਿਹੜਾ ਖੜਦਾ।
ਇੱਥੇ ਕਿਆ ਮੈਡੀਕਲ ਹੈ?
ਹਾਂਜੀ, ਅੱਗੇ ਜਾ
ਅੱਗੇ ਅੱਗੇ ਚੱਲੋ, ਚੱਲੇ ਚੱਲੋ, ਚੱਲੇ ਚੱਲੋ, ਆ ਜਾਣਾ।
ਇਹ ਇੱਧਰ ਵੀ ਵਧੀਆ ਹਨਾ, ਹੁਣ ਤਾਂ
ਆਰ ਕੇ
ਸਾਰਾ ਏਰੀਆ
ਸਾਰੀ
ਪ੍ਰਭ
ਹੁਣ ਸਾਰਾ ਕਵਰ ਹੋਇਆ ਦੀਦੀ, ਆ ਕੁਝ ਵੀ ਨਹੀਂ ਸੀਗਾ ਇੱਥੇ,
ਮਾਰਕੀਟ ਆ। ਹਾਂ
ਮਾਰਕੀਟ ਬਣ ਗਈ ਸਾਰੀ, ਬਹੁਤ ਵਧੀਆ ਬਣ ਗਈ।
ਆ ਸਾਰੀ ਮਾਰਕੀਟ ਬਣ ਗਈ।
ਹਾਂ,
ਕੱਲ ਵਧੀਆ
ਉਧਰ ਨਾਲੋਂ ਇੱਧਰ ਮਾਰਕੀਟ ਜ਼ਿਆਦਾ ਨੇੜੇ ਹੋਊਗੀ।
ਬਾਹਰ ਇੱਥੇ ਖੇਡਣ ਨੂੰ ਨੀ ਨਿਆਣਿਆਂ ਦੇ, ਰੋਡ ਹੀ ਆ।
ਹਾਂ, ਨਹੀਂ ਇਹ ਕੋਈ ਦਿੱਤਾ ਹੋਊਗਾ ਗਰਾਊਂਡ ਵਗੈਰਾ ਦਾ।
ਪਿੱਛੇ ਲੰਘ ਗਿਆ,
ਕੋਈ ਮੈਡੀਕਲ ਪਿੱਛੇ ਲੰਘ ਗਿਆ ਗੱਲਾਂ ਗੱਲਾਂ 'ਚ।
ਮੈਡੀਕਲ ਤਾਂ ਪਿੱਛੇ ਲੰਘ ਗਿਆ।
ਸੰਦੀਪ ਵੀ ਕਮਾਲ ਕਰਦੀ ਨੀ ਨਾਣੇ, ਤੂੰ ਫੇਰ ਭੁੱਲ ਗਈ ਦੇਖ ਲਾ।
ਨਹੀਂ, ਮੈਂ ਗੱਲਾਂ ਮਾਰਨ ਲੱਗ ਗਈ ਯਾਰ।
ਮੈਂ ਕਿਹਾ ਆ ਰਿਹਾ।
ਪਹਿਲਾਂ ਨਹੀਂ ਰੌਲਾ ਪਾਉਂਦਾ।
ਇੱਥੇ ਲਾ ਲਾ ਗੱਡੀ, ਕਿੱਥੇ ਗੱਡੀ ਖੜਨ ਨੂੰ ਹੈਗੀ ਜਗ੍ਹਾ?
ਹਾਂ,
ਗੱਡੀ ਖਾਣ ਨੂੰ ਹੈਗੀ ਸੰਦੀਪ ਕਿ ਉਰੇ ਲਾ ਦਈਏ?
ਹੈਗੀ ਗਲੀ ਨਾਲ ਦੀ ਗਲੀ ਚ ਲੰਘ ਲੱਗ ਜਾਣਾ।
ਨਹੀਂ ਤਾਂ ਉਰੇ ਲਾ ਜਾਂਦੇ ਆ ਬਾਈ।
ਉਹ ਪ- ਬਾਹਰ ਖੜੇ ਨਿਕਲ ਕੇ
ਕਹਿੰਦੇ ਹੋਣਗੇ ਕਮਾਲ ਕਰਤੀ, ਸੰਦੀਪ ਵੀ ਭੁੱਲ ਗਈ।
ਲੋਕੇਸ਼ਨ ਤਾਂ ਮੈਨੂੰ ਦਿਖਾਤੀ ਸੀ।
ਦੇਖਿਆ ਹੀ ਨਹੀਂ ਇਧਰ ਮੇਰੇ ਕੋਲ, ਮੈਂ ਦੇਖਦੀ ਹੁੰਦੀ ਤਾਂ ਵੀ ਨਹੀਂ ਦਿਖਿਆ ਮੈਨੂੰ।
ਆਪਾਂ ਗੱਲਾਂ ਨਹੀਂ ਮਾਰਨ ਲੱਗ ਗਏ, ਗੱਲਾਂ ਮਾਰਨ ਲੱਗ ਗਏ। ਹਾਂ,
ਮੈਂ ਕਹਿਣਾ ਸੀ, ਮੈਂ ਕਹਿਣਾ ਹੈ ਨਾਣੇ ਕਰਨ ਲੱਗੇ ਦੀ ਇੱਥੇ।
ਮੈਡੀਕਲ ਆ ਗਿਆ।
ਮੈਂ ਉਹ ਕਹਿਣ ਲੱਗਿਆ ਸੀ ਵੀ ਉਹੀ ਮੈਡੀਕਲ।
ਆਹ ਦੇਖੋ, ਹਾਂ ਗੱਲ।
ਹਾਂ,
ਉਹ ਦੇ ਉਹ ਉਹ ਉਹ
ਉਹ ਖੜੇ ਸੀ ਨਾ ਜਾ ਕੇ
ਅੱਛਾ, ਤੁਸੀਂ ਇਹ ਇੱਟ ਨਾਲ ਤਿਆਰ ਕਰਵਾਇਆ ਘਰ ਹੈ
ਢੂੰਡਦਾ ਫਿਰਦਾ।
ਇੱਧਰ ਨਾਲ ਇਹ ਲਾ ਦੋ, ਆਹ ਗਲੀ ਚ ਲਾ
ਆ ਪਲਾਟ ਜੇ ਚਲਾ ਦੋ, ਆ ਗਲੀ ਆ ਗਲੀ ਚਲਾ ਦੋ।
ਵੈਸੇ? ਇਹ ਇੱਟ ਇੱਥੇ
ਪਾਪਾ ਜੀ ਦੇ
ਇਹ ਪਲਾਟ ਤੇ ਲਾ।
ਉਹਦਾ ਸ਼ੌਕ ਪੂਰਾ ਕਰ ਲੈਣ ਦੇ ਡਾਕਟਰ ਬਣ ਬਣ ਕੇ।
ਉਹ ਯਾਰ, ਉਹ ਕਿਹੜਾ ਬਣਾਉਂਦਾ?
ਆ ਨਾਲ ਵਾਲਾ ਨਾਲ ਵਾਲਾ ਭਾਈ ਮੁੱਕਰ ਗਿਆ। ਪਹਿਲਾਂ ਨਾਲ ਵਾਲੀ ਦੁਕਾਨ ਲੈ ਲੈਣੀ ਸੀ ਆਪਾਂ, ਤੇ ਭਾਈ ਮੁੱਕਰ ਗਿਆ।
ਓਏ ਪੁੱਤ, ਇੱਧਰ ਹੋ ਜਾ। ਅੱਛਾ, ਆਹ ਘਰ ਇਹ ਵਾਲਾ ਕਹਿਣੀ ਆ ਤੂੰ ਹੈ? ਹਾਂ ਰਾਣੀ, ਆਹ ਵਾਲਾ ਘਰ ਕਹਿਣੀ ਆ?
ਇਹ ਆਹ ਨਾ ਦੁਕਾਨ ਵੇਚਦੀ ਸੀ, ਭਾਈ ਮੁੱਕਰ ਗਿਆ ਬਾਅਦ ਚ।
ਹੂੰ ਹੂੰ
ਤੇ ਉਹ ਪਿੱਛੇ ਜਿਹੜਾ ਮਕਾਨ ਲਾਇਆ ਹੁਣ ਵੀ ਵਿਕਦਾ ਵਾ, ਜੇ ਪੈਸੇ ਹੱਥੋਂ ਇਹ ਲੈ ਲੈਣਾ, ਵਿੱਚੋਂ ਗੇਟ ਨਿਕਲ ਜਾਣਾ।
ਜਿਵੇਂ ਆਹ ਕਿਰਾਇਆ ਹੀ ਨਹੀਂ।
ਮਕਾਨ ਬਣਿਆ ਬਹੁਤ ਸੋਹਣਾ ਹੋਇਆ,
ਨਹੀਂ, ਆਪ ਹੀ ਫਿਰ ਲੈ ਲਾਂਗੇ ਅਸੀਂ।
ਹਾਂ,
ਬਣਿਆ ਬਹੁਤ ਸੋਹਣਾ ਹੋਇਆ ਅੰਦਰ,
ਬਹੁਤ ਸੋਹਣਾ, ਭਾਈ ਨੇ ਜਗ੍ਹਾ ਬਹੁਤ ਰੇਟ ਦੱਸਤਾ ਸਾਨੂੰ।
ਫਿਰ ਤੁਹਾਡਾ ਤਾਂ ਵਿੱਚੋਂ ਵਿੱਚ ਲੱਗ ਕੇ ਉਹ ਕਿੱਡਾ ਬਣ ਜਾਣਾ।
ਹਾਂ, ਉਧਰ ਆਹ ਬੇੜਾ ਵੀ ਆ ਨਾ, ਅਹ ਗੱਡੀ ਵੀ ਉਹ ਹੋ ਜਾਣੀ ਆ, ਖੜ ਜਾਣੀ।
ਗਲੀ ਲੱਗੂ ਨਾਲੇ।
ਪੂਰਾ ਖੁੱਲਾ।
ਖੁੱਲਾ ਵਾ।
ਕਿੰਨੇ ਦਾ ਕਹਿ ਰਹੇ ਨੇ?
ਇਹ ਪਤਾ ਨੀ ਕਿੰਨਾ ਕਹਿੰਦਾ ਸੀ, ਪੈਂਤੀ
ਉਹ ਜ਼ਿਆਦਾ ਹੀ
ਬਹੁਤ ਰੇਟ।
ਪਤਾ ਨੀ ਕੁਛ ਏਦਾਂ ਕੁਛ ਮੰਗਦਾ।
ਪੈਂਤੀ ਪਤਾ ਨਹੀਂ ਚਾਲੀ।
ਹੂੰ ਤੱਕਣ ਹੋਊਗਾ ਭਾਈ ਉਰੇ ਫਿਰ ਬਾਜ਼ਾਰ ਵੀ ਨੇੜੇ ਲੱਗਦਾ, ਇਹ ਵੀ ਚੀਜ਼ ਦੇਖ।
ਨਹੀਂ, ਚਾਲੀ ਕਹਿੰਦਾ ਸੀ, ਅਸੀਂ ਪੈਂਤੀ ਕਿਹਾ ਸੀਗਾ। ਪੈਂਤੀ ਕਿਹਾ ਸੀਗਾ।
ਹੁਣ ਸਾਰਾ ਤਾਂ ਬਾਜ਼ਾਰੇ ਬਾਜ਼ਾਰ ਆ ਇਹ।
ਚੱਲ ਆ ਜਾ।
ਚਲੋ ਥੱਲੇ ਉਤਰੋ। ਇਹ ਗਰਮ ਕਿੰਨੀ ਲੱਗਦੀ ਆ।
ਆਹ ਚੱਲ
ਆਹ ਬਹੁਤ ਸੋਹਣਾ ਬਣਾਇਆ ਗਮਲੇ ਰੱਖਣ ਨੂੰ ਹਨਾ।
ਇਹ ਫੁੱਲ ਲਾਵਾਂਗੇ ਵਿੱਚ, ਪਾਵਾਂਗੇ ਉੱਪਰ ਛੱਤ ਤੇ ਬੈਠਣੇ ਵਾਲਾ।
ਹਾਂ, ਗਮਲੇ ਰੱਖਣ ਨੂੰ। ਹਾਂ ਹਾਂ,
ਮੈਂ ਕਿਹਾ ਇਹ ਥੱਲੇ ਨਿਕਲ ਕੇ ਬੰਦਾ ਉੱਪਰ ਤਾਂ ਬਹਿ ਜਾਂਦਾ।
ਹਾਂ, ਸਹੀ ਗੱਲ ਆ। ਥੱਲੇ ਤਾਂ ਉਹੀ ਘੋਟਾ ਨੂੰ ਮਹਿਸੂਸ ਇਹ ਨਹੀਂ, ਬੰਦਿਆਂ ਨੂੰ ਨਹੀਂ ਪਤਾ ਹੁੰਦਾ ਘਰਾਂ ਦਾ ਸਾਰਾ, ਤੀਵੀਂ ਨੂੰ ਪਤਾ ਹੁੰਦਾ ਏ।
ਨਾਲੇ ਸਾਰਾ ਕੁਝ ਕਰਵਾਇਆ ਪਿਆ ਮੈਂ ਕੱਢ ਕੇ ਜੂਲੂਸ ਕੇ ਕੀਤਾ, ਮੈਂ ਕਿਹਾ ਐ ਬਣਾਉਣਾ ਬਸ, ਐ ਕਹਿ ਦਿਓ ਮਿਸਤਰੀ ਨੂੰ।
ਹਾਂ, ਆ ਵੀ ਵਧੀਆ, ਬਹੁਤ ਵਧੀਆ ਹਨਾ। ਪੂਜਾ ਰੂਮ, ਪੂਜਾ ਰੂਮ ਤਾਂ ਲੈਦਾ ਹੀ ਹੋਣਾ ਚਾਹੀਦਾ ਏ ਤੇ ਬਣਾ ਕੇ।
ਖੁੱਲਾ ਡੁੱਲਾ ਬਣ ਗਿਆ।
ਹਾਂ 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 ਘਰ ਉਹ ਵੀ ਬਹੁਤ ਵਧੀਆ, ਇਹ ਵੀ ਬਹੁਤ ਵਧੀਆ, ਦੋਨੋਂ ਘਰ ਬਹੁਤ ਸੋਹਣੇ ਆ, ਕਿਉਂਕਿ ਉਹ ਵੀ ਖੁੱਲਾ ਡੁੱਲਾ ਹੀ ਆ। ਮੰਨ ਲਓ ਉੱਪਰ ਪੈਣ ਕਰਕੇ ਉੱਪਰ ਕਿੰਨਾ ਹਨਾ, ਉੱਧਰ ਵੀ ਐ ਤੰਗੀ ਜੀ ਨਹੀਂ ਹੁੰਦੀ ਹੈਗੀ।
ਇਹ ਤਾਂ ਗਾਹੀ ਬਹੁਤ ਪਿਆ।
ਇਹ ਤਾਂ ਫਿਰ ਬਣੇ ਤੇ ਤਾਂ ਬਣਦਾ।
ਆ ਵੀ ਉਦੋਂ ਥੱਲੇ ਥੱਲੇ ਅਸੀਂ ਭਰ ਕੇ ਗਏ ਰਾਤ ਨੂੰ।
ਨਾਣੀ ਹੈ ਨਾਣੇ ਆ ਵੀ ਵਧੀਆ, ਜਿਵੇਂ ਇੱਥੇ ਕੁਰਸੀ ਕਾਸੀ ਢਾ ਕੇ ਬੰਦਾ ਥੋੜਾ ਕੁ ਟਾਈਮ ਬੈਠ ਜਾਵੇ ਹਨਾ ਚਾਹੇ।
ਗੱਡੀ ਉੱਥੇ ਵੀ ਲੱਗ ਹੀ ਸਕਦੀ ਆ ਹੁਣ ਤਾਂ।
ਹੂੰ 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 ਕਮਰੇ ਵਧੀਆ ਨੇ, ਖੁੱਲੇ ਡੁੱਲੇ।
ਪਲਾਟ ਦੇ।
ਤੇ ਇਹਦੇ ਗਰਮੀ ਵੀ ਜ਼ਿਆਦਾ ਵਾ, ਠੰਡ ਵੀ ਜ਼ਿਆਦਾ।
ਇੱਧਰ ਠੰਡ ਵੀ ਬਹੁਤ ਆ, ਗਰਮੀ
ਹਾਂ,
ਨਹਿਰ ਕਰਕੇ ਠੰਡ ਵੀ ਬਹੁਤ ਜ਼ਿਆਦਾ ਇੱਧਰ।
ਉੱਧਰ ਹਾਲੇ ਠੀਕ।
ਇੱਧਰ ਰਾਤ ਨੂੰ ਬਹੁਤ ਵਧੀਆ ਮੌਸਮ ਹੁੰਦਾ ਹੋਊਗਾ। ਕੇਸੀ ਦੀ ਕੂਲਿੰਗ ਉਰੇ ਤੱਕ ਆਈ ਹੋਈ ਆ ਦੇਖ।
ਚਲੋ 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 ਚਲੋ, ਥੱਲੇ ਚਲੋ, ਉੱਪਰ ਆਉਣਾ।
ਅੱਛਾ, ਆ ਆ ਰਸਤਾ ਉਧਰ ਨੂੰ ਹਨਾ ਨਿਕਲਣ ਨੂੰ,
ਚਲੋ ਚਲੋ, ਆ ਚਲੋ।
ਇਹ ਬਾਥਰੂਮ ਆ, ਬਾਥਰੂਮ ਤੋਂ ਅੱਗੇ ਉਧਰ ਨੂੰ ਰਸਤਾ।
ਚੱਲ ਜਾ ਸੂਤ।
ਵਿੱਚ ਰਸਤਾ ਰੱਖਿਆ ਹੋਇਆ ਬਾਥਰੂਮ ਦੇ ਹੈ।
ਪਹਿਲਾਂ ਪੌੜੀਆਂ ਸੀ ਨਾ।
ਅੱਛਾ ਅੱਛਾ,
अभी तो बस बात है।
ਇਹ ਦੀਦੀ ਹੈ। ਅੱਛਾ, ਮੈਂ ਕਿਹਾ ਪਤਾ ਨਹੀਂ ਕੌਣ, ਮੈਂ ਤੇਰੇ ਵੀਰੇ ਨੂੰ ਐ ਕਰਨ ਲੱਗ ਗਈ। ਆਹ ਸਾਡਾ ਮੈਂ ਕਿਹਾ ਕਾਲਾ ਹੁਣ ਤਾਂ ਦੀਪ ਆ ਬਈ, ਇਹ ਦੀਪ, ਦੀਪ ਮੈਡੀਕਲ ਵਾਲਾ ਹੈ।
ਲਿਆ ਕਰਾਂ ਆਣੇ ਟੀਕਾ ਲਾ ਲਈਏ ਮਾੜਾ ਜਿਹਾ, ਦੇਖ ਰਾ ਟੀਕਾ ਲੈ, ਟੀਕਾ ਲਾਈਏ। ਆ ਮੁੰਡੇ ਨੂੰ ਪਾਓ ਕਰਾ ਫਿਰ ਮੈਂ ਟੀਕਾ ਲੈ ਕੇ ਆਵਾਂ।
ਨਾ।
ਚੱਲ ਪੁੱਤ, ਟੀਕਾ ਲਾਈਏ ਆਪਾਂ, ਲਾ ਦਈਏ।
ਹਾਂਜੀ, ਇੱਥੇ ਅਸੀਂ ਮਾਮਾ ਜੀ ਦੇ ਬੇਟੇ ਦੀ ਸ਼ਾਪ ਤੇ ਆ ਗਏ ਸੀਗੇ। ਸ਼ਾਪ ਵੀ ਹੁਣ ਤਾਂ ਘਰ ਵੀ ਇੱਥੇ ਹੀ ਬਣ ਗਿਆ ਹਨਾ, ਕਿਉਂਕਿ ਥੋੜ੍ਹਾ ਜਿਹਾ ਨਾ ਫਿਰ ਹੁਣ ਜਿਵੇਂ ਮਾਮਾ ਜੀ ਪਹਿਲਾਂ ਤਾਂ ਹੁੰਦੇ ਸੀਗੇ, ਚਲੋ ਬੱਚਿਆਂ ਨੂੰ ਟਿਊਸ਼ਨ ਵਗੈਰਾ, ਸਕੂਲ ਵਗੈਰਾ ਛੱਡ ਆਉਂਦੇ ਸੀਗੇ, ਆ ਕੇ ਮੈਡੀਕਲ 'ਤੇ ਵੀ ਬੈਠ ਜਾਂਦੇ ਸੀਗੇ ਹਨਾ। ਹੁਣ ਨਾ ਫਿਰ ਮਤਲਬ ਕਿ ਇਹ ਨਾ ਮਾਮਾ ਜੀ ਹੁੰਦੇ ਹੀ ਬਣਾਉਣ ਲੱਗ ਗਏ ਸੀਗੇ, ਕਿਉਂਕਿ ਫਿਰ ਘਰ ਆਉਣਾ ਜਾਣਾ, ਗੇੜੇ ਲਾਉਣਾ ਔਖਾ ਲੱਗਦਾ ਹੁੰਦਾ ਸੀਗਾ। ਵੀ ਚਲੋ ਵੀ ਰਿਹਾਇਸ਼ ਵੀ ਕਹਿੰਦੇ ਇੱਥੇ ਹੀ ਕਰ ਲੈਂਦੇ ਹਾਂ ਜਿੱਥੇ ਆਪਾਂ ਰਹਿੰਦੇ ਹਾਂ। ਵੈਸੇ ਜਿੱਥੇ ਰਹਿ ਰਹੇ ਨੇ ਉਹ ਵੀ ਘਰ ਬਹੁਤ ਵਧੀਆ, ਉੱਥੇ ਵੀ ਬਹੁਤ ਸ਼ਾਂਤੀ ਭਰਿਆ ਜਿਹਾ ਮਾਹੌਲ ਆ ਹੈ ਨਾ, ਟਰੈਫਿਕ ਵਗੈਰਾ ਨਹੀਂ ਹੈਗੀ, ਉੱਥੇ ਵੀ ਬਹੁਤ ਸੋਹਣਾ ਬਣਿਆ ਹੋਇਆ ਘਰ ਹੈ ਨਾ। ਪਰ ਇੱਥੇ ਇੰਨਾ ਕੁ ਜਾਣੀ ਫਿਰ ਵੀ ਇੱਥੇ ਬਾਜ਼ਾਰ ਆ, ਮਤਲਬ ਕਿ ਇੱਥੇ ਨਾ ਫਿਰ ਇਹ ਸੀਗਾ ਵੀ ਚਲੋ ਵੀ ਨਾਲੇ ਜੇ ਕਦੇ ਬਾਹਰ ਵੀ ਜਾਣਾ ਹੋਇਆ ਹੈ ਨਾ ਮਾਮਾ ਜੀ ਦੇ ਬੇਟੇ ਨੇ ਕਦੇ ਕੋਈ ਕੰਮ ਲਈ, ਫਿਰ ਮਤਲਬ ਕਿ ਮਾਮਾ ਜੀ ਦੀ ਨੂੰਹ ਜਿਹੜੀ ਮੇਰੀ ਦਰਾਣੀ ਸੰਦੀਪ ਹੈ ਨਾ, ਫਿਰ ਉਹ ਜਿਵੇਂ ਬੈਠ ਜਿਆ ਕਰੂਗੀ, ਸੰਭਾਲ ਲਿਆ ਕਰੂਗੀ ਬਾਅਦ 'ਚ। ਇਹ ਵੀ ਬਹੁਤ ਚੀਜ਼ਾਂ ਹੈ ਨਾ ਦੇਖ ਦੂਖ ਕੇ ਇਹਨਾਂ ਨੇ ਫਿਰ ਇਹੀ ਸੋਚਿਆ ਵੀ ਆਪਾਂ ਇੱਧਰ ਹੀ ਰਹਿੰਦੇ ਹਾਂ ਹੈ ਨਾ। ਅਤੇ ਇੱਧਰ ਬਹੁਤ ਸੋਹਣਾ ਘਰ ਬਣ ਗਿਆ, ਬਣਾ ਰਹੇ ਨੇ ਹਜੇ। ਹੋ ਤਾਂ ਜਾਣੀ ਸੀਗੀ ਵਿੱਚ, ਫਿਰ ਮਾਮਾ ਜੀ ਤੁਹਾਨੂੰ ਪਤਾ ਹੀ ਹੈ ਹੈ ਨਾ, ਮਾਮਾ ਜੀ ਦੀ ਡੈਥ ਹੋਣ ਕਰਕੇ ਫਿਰ ਸਾਰਾ ਕੰਮ ਰੁਕ ਗਿਆ ਸੀ।
ਹੈਲੋ ਗਾਇਸ, ਅੱਜ ਆਪਾਂ ਮੈਡੀਕਲ ਤੇ ਆਏ ਆ। ਆ ਮੇਰੀ ਮੰਮਾ ਵਾ, ਆ ਮੇਰੀ ਦੀਦੀ ਆ ਔਰ ਆ ਮੇਰੇ ਸੈਸ ਦੀਦੀ ਆ ਜਿਹੜੇ ਹੁਣੇ ਨੇ, ਆ ਮੇਰੀ ਕਿਹੜਾ ਦੀਦੀ ਆ ਔਰ ਆ ਮੇਰੇ ਪਾਪਾ।
ਔਰ ਆ ਮੇਰੇ ਚਾਚੂ, ਆ ਮੇਰੇ ਵੀਰੇ ਤੇ ਆ ਮੇਰੇ ਤਾਈ ਤੇ ਆ ਮੇਰੇ ਮੰਮਾ, ਮੇਰੇ ਉਹ ਰਾਣੀ ਕੌਰ। ਅੱਜ ਆਪਾਂ ਸਾਰੇ ਵੀ ਲੋਕਾਂ ਨੂੰ ਮਿਲੇ ਆ। ਕੈਮਰੇ ਤੇ ਤਾਂ ਹੱਥ ਲਾਈ।
ਲੱਗੀ ਹੋਈ ਆ। ਹਾਂ, ਤਾਂ ਹੀ ਤਾਂ ਕਹਿੰਦੀ ਮੈਂ ਵਲੌਗਿੰਗ ਕਰਨ ਲੱਗੀ ਹੋਈ ਆ।
ਅਸਾਂ ਅੱਜ।
ਹਾਂਜੀ, ਆਪਾਂ ਘਰ ਵੀ ਦੇਖ ਆਏ ਸੀਗੇ, ਮੈਡੀਕਲ ਵੀ ਦੇਖ ਆਏ ਸੀਗੇ ਅਤੇ ਆਪਣਾ ਕੀ ਕਹਿੰਦੇ ਹੁੰਦੇ ਨੇ, ਆਪਾਂ ਇੱਥੇ ਆਏ ਸੀਗੇ, ਮਤਲਬ ਕਿ ਫੈਸ਼ਨ ਵਾਲਿਆਂ ਦੇ ਹੈ ਨਾ, ਮੋਲ ਦੇ ਵਿੱਚ ਆਏ ਸੀਗੇ। ਅਤੇ ਮੈਂ ਨਾ ਇੱਥੇ ਕੁਛ ਦੇਖ ਰਹੀ ਸੀਗੀ, ਬਟ ਉਹ ਮੈਨੂੰ ਮਿਲੇ ਨਹੀਂ ਹੈਗੇ। ਮੈਂ ਥੋੜ੍ਹਾ ਵਰਕ ਵਾਲਾ ਚੀਜ਼ ਦੇਖ ਰਹੀ ਸੀ ਜਿਹੜੀ ਮੈਂ ਲੈਣੀ ਸੀਗੀ, ਅਤੇ ਉਹ ਵਰਕ ਵਾਲੀ ਹੈ ਨਹੀਂ ਸੀਗੀ। ਵੈਸੇ ਕੋਟਨ 'ਚ ਬਣੇ ਹੋਏ ਸੀਗੇ ਹੈ ਨਾ। ਜੇ ਕੋਈ ਮੈਨੂੰ ਪਸੰਦ ਆਉਂਦਾ ਸੀਗਾ ਤਾਂ ਉਹਦਾ ਸਾਈਜ਼ ਬਹੁਤ ਵੱਡਾ ਸੀਗਾ ਜਾਂ ਫਿਰ ਛੋਟਾ ਸੀਗਾ ਹੈ ਨਾ, ਮਤਲਬ ਕਿ ਕੁਛ ਵੀ ਨਹੀਂ ਮਿਲਿਆ ਹੈਗਾ ਮੈਨੂੰ। ਫਿਰ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਇਹ ਨੇ ਜੀ ਮੇਰੇ ਮਾਮਾ ਜੀ ਦੇ ਲੁਧਿਆਣੇ ਵਾਲੇ, ਤੁਸੀਂ ਪਹਿਲਾਂ ਵੀ ਦੇਖੇ ਹੀ ਆ ਹੈ ਨਾ, ਜਦੋਂ ਅਸੀਂ ਅੰਮ੍ਰਿਤਸਰ ਸਾਹਿਬ ਮੈਰਿਜ 'ਤੇ ਗਏ ਸੀਗੇ। ਇੱਕ ਮਾਮਾ ਜੀ ਜਿਹੜੇ ਸਾਡੇ ਲੁਧਿਆਣੇ ਰਹਿੰਦੇ, ਉਹਨਾਂ ਦੇ ਬੇਟਾ ਔਰ ਬੇਟੀ ਨੇ, ਉਹਨਾਂ ਦੀ ਨੂੰਹ ਨੇ, ਪੋਤੀਆਂ ਨੇ ਹੈ ਨਾ, ਅਤੇ ਇਹ ਹੈਗੇ ਨੇ। ਅਤੇ ਤੁਸੀਂ ਦੇ ਮੇਰੇ ਵਲੋਗ ਜੇ ਨਹੀਂ ਦੇਖੇ ਹੈਗੇ, ਅੰਮ੍ਰਿਤਸਰ ਸਾਹਿਬ ਗਏ ਸੀਗੇ ਅਸੀਂ ਦੂਜੇ ਮਾਮਾ ਜੀ ਦੇ ਬੇਟੇ ਦੇ ਵਿਆਹ 'ਤੇ, ਉੱਥੇ ਸਾਰੇ ਇਕੱਠੇ ਆ, ਸਾਰੀ ਫੈਮਿਲੀ ਸਾਡੀਆਂ ਇਕੱਠੀਆਂ ਨੇ। ਫੁੱਲ ਇੰਜੋਏ ਕੀਤਾ ਸੀ ਅਸੀਂ ਉਦੋਂ ਵੀ। ਇੱਥੇ ਮਾਮਾ ਜੀ ਦੀ ਬੇਟੀ ਥੋੜ੍ਹਾ ਜਿਹਾ ਛੁੱਟੀਆਂ ਹੋਈਆਂ ਹੋਈਆਂ ਨੇ ਕੁਛ, ਥੋੜ੍ਹੀ ਜਿਹੀ ਢਿੱਲੀ ਵੀ ਸੀਗੀ, ਰਹਿਣ ਆਈ ਹੋਈ ਸੀਗੀ। ਇਹ ਵੀ ਲੁਧਿਆਣੇ ਹੀ ਆ ਹੈ ਨਾ, ਅਤੇ ਇਹਦੀ ਮੈਰਿਜ ਵੀ ਲੁਧਿਆਣੇ ਹੀ ਹੋਈ ਹੋਈ ਆ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਹੁਣ ਇਕੱਠਿਆਂ ਨੂੰ ਮਿਲ ਲੈਂਦੇ ਹਾਂ। ਅਤੇ ਬਾਕੀ ਇੱਥੇ ਅਸੀਂ ਘੁੰਮ ਫਿਰ ਰਹੀਆਂ ਸੀ, ਦੇਖ ਰਹੀਆਂ ਸੀਗੀ ਵੀ ਕੁਛ ਨਾ ਕੁਛ ਤਾਂ ਚਲੋ ਮਿਲ ਜਾਊਗਾ ਹੈ ਨਾ, ਅਤੇ ਪਰ ਕੁਛ ਵੀ ਨਹੀਂ ਮਿਲਿਆ ਹੈਗਾ। ਮਿਲਿਆ ਤਾਂ ਸਹਿਜ ਨੂੰ ਸਿਰਫ ਸੈਂਡਲ ਮਿਲੇ ਨੇ ਸਹਿਜ ਨੂੰ, ਉਹ ਵੀ ਮੈਂ ਲੈਣੇ ਸੀਗੇ। ਮੈਂ ਬੜਾ ਸਾਈਜ਼ ਮੰਗਵਾਇਆ ਸੀਗਾ, ਮਤਲਬ ਕਿ ਉਹਦੇ ਨਾਲ ਦਾ ਮਿਲਿਆ ਹੀ ਨਹੀਂ ਹੈਗਾ। ਫਿਰ ਛੋਟਾ ਹੋਰ ਕਹਿੰਦੇ ਸੀਗੇ ਲੈ ਲਓ, ਮੈਂ ਕਿਹਾ ਨਹੀਂ, ਮੈਂ ਹੋਰ ਤਾਂ ਲੈਣੇ ਹੀ ਨਹੀਂ ਹੈਗੇ, ਮੈਨੂੰ ਇਹੀ ਪਸੰਦ ਆਏ ਨੇ। ਫਿਰ ਮੈਂ ਸਹਿਜ ਨੂੰ ਕਿਹਾ, ਮੈਂ ਕਿਹਾ ਸਹਿਜ ਤੇਰੇ ਦਾ ਤੇਰੇ ਤਾਂ ਆਈ ਜਾਣੇ ਆ, ਵੀ ਕਿੰਨੇ ਸੋਹਣੇ ਆ ਸਿੰਪਲ ਸੋਬਰ ਜਿਹੇ ਹੈ ਨਾ, ਤੁਹਾਨੂੰ ਅੱਗੇ ਜਾ ਕੇ ਦਿਖਾਉਂਗੀ, ਵੀ ਤੂੰ ਲੈ ਲਾ ਹੈ ਨਾ। ਬਸ ਜੀ ਇੱਥੇ ਸਹਿਜ ਦੇ ਪਾਪਾ ਕਹਿੰਦੇ ਬਸ ਬਸ ਰਹਿਣ ਦੇ, ਤੂੰ ਚੱਲ, ਕਹਿੰਦੇ ਟਾਈਮ ਨਾ ਵੇਸਟ ਕਰ, ਮੈਨੂੰ ਪਤਾ ਤੈਨੂੰ ਖੰਨੇ ਤੋਂ ਹੀ ਪਸੰਦ ਆਊਗਾ, ਤੈਨੂੰ ਕੁਛ ਨਹੀਂ ਪਸੰਦ ਆਉਣਾ ਹੈਗਾ ਇੱਥੇ ਹੈ ਨਾ। ਅਤੇ ਵੈਸੇ ਪਸੰਦ ਤਾਂ ਹੈਗੇ ਸੀਗੇ, ਮਤਲਬ ਕਿ ਜਿਹੜੇ ਪਸੰਦ ਆਉਂਦੇ ਸੀਗੇ, ਸਾਈਜ਼ ਬਹੁਤ ਵੱਡਾ ਸੀਗਾ ਜਾਂ ਬਹੁਤ ਛੋਟਾ ਸੀਗਾ। ਬਹੁਤ ਸੋਹਣੀਆਂ ਇੱਦਾਂ ਕੁੜਤੇ ਵਗੈਰਾ, ਨਾਈਟ ਸੂਟ ਬਹੁਤ ਪਿਆਰੇ ਪਿਆਰੇ ਸੀਗੇ ਵਰਕ ਵਾਲੇ ਹੈ ਨਾ, ਬਹੁਤ ਸੋਹਣੀਆਂ ਸੋਹਣੇ ਸੀਗੇ ਕੱਪੜੇ, ਬਹੁਤ ਸੋਹਣੇ ਸੀ, ਹਰ ਇੱਕ ਚੀਜ਼ ਮਿਲਦੀ ਸੀਗੀ, ਬਹੁਤ ਸੋਹਣਾ ਸਮਾਨ ਸੀਗਾ। ਅਤੇ ਪਰ ਜੋ ਮੈਂ ਲੈਣਾ ਸੀਗਾ ਉਹ ਨਹੀਂ ਮਿਲਿਆ ਹੈਗਾ ਹੈ ਨਾ। ਫਿਰ ਇੱਥੇ ਅਸੀਂ ਬਸ ਲੱਗੀਆਂ ਹੋਈਆਂ ਦੋਏ ਦਰਾਣੀ ਜਠਾਣੀ ਅਤੇ ਸਾਡੀ ਨਣਦ, ਅਸੀਂ ਕਿਹਾ shopping ਕਰ ਲਈਏ ਥੋੜ੍ਹੀ ਬਹੁਤੀ, ਘੁੰਮ ਫਿਰ ਲਈਏ, ਕਿਉਂਕਿ ਰੋਜ਼ ਰੋਜ਼ ਤਾਂ ਦੇਖੋ ਆਇਆ ਵੀ ਨਹੀਂ ਜਾਂਦਾ ਹੈਗਾ। ਇੱਥੇ ਆ ਗਏ ਸੀਗੇ ਅਸੀਂ ਬੀਕਾਨੇਰ ਵਾਲਿਆਂ ਦੇ। ਉੱਥੇ ਅਸੀਂ ਬੱਚਿਆਂ ਨੂੰ, ਅਸੀਂ ਆਪ ਸਾਰੇ, ਮੈਂ ਕਿਹਾ ਚਲੋ ਗੋਲ ਗੱਪੇ ਖਾਂਦੇ ਹਾਂ ਹੈ ਨਾ। ਅਸੀਂ ਗੋਲ ਗੱਪੇ ਲੱਗ ਗਏ ਸੀਗੇ ਖਾਣ ਅਤੇ ਬੱਚੇ ਲੱਗ ਗਏ ਸੀਗੇ ਸਾਰੇ, ਲਿਆਂਦੇ ਸੀਗੇ। ਅਤੇ ਮਤਲਬ ਕਿ ਮਾਮਾ ਜੀ ਦੀ ਬੇਟੀ ਮੇਰੀ ਨਣਦ, ਉਹ ਠੀਕ ਨਹੀਂ ਸੀਗੀ, ਮਤਲਬ ਕਿ ਉਹ ਬਹੁਤ ਆਪਣਾ ਧਿਆਨ ਰੱਖਦੀ ਆ ਨਾ।
ਉਹ ਕਹਿੰਦੀ ਮੈਂ ਤਾਂ ਨਹੀਂ ਖਾਣੇ ਹੈਗੇ, ਵੀ ਡਾਕਟਰ ਨੇ ਮਨਾ ਕੀਤਾ। ਘਰ ਵੀ ਅਸੀਂ ਚਾਹ ਪਾਣੀ ਪੀ ਕੇ ਆਏ ਹਾਂ, ਸਮੋਸੇ ਵਗੈਰਾ ਖਾਧੇ ਸੀਗੇ। ਦੇਖ ਲਓ, ਉਹਨੇ ਕੁਛ ਨਹੀਂ ਖਾਧਾ ਹੈਗਾ, ਕਹਿੰਦੀ ਮੈਂ ਖਾਣਾ ਹੀ ਨਹੀਂ। ਮੈਂ ਕਿਹਾ ਹਾਏ, ਸਾਡੀ ਜੀਭ 'ਤੇ ਇੰਨਾ ਕੰਟਰੋਲ ਹੋ ਜਾਵੇ ਨਾ, ਅਸੀਂ ਦਿਨਾਂ 'ਚ ਪਤਲੀਆਂ ਹੋ ਜਾਈਏ। ਉਹਨੇ ਕੁਛ ਨਹੀਂ ਮੂੰਹ ਨੂੰ ਲਾਇਆ ਸਾਡੇ ਨਾਲ, ਬਸ ਕੋਲਡ ਡਰਿੰਕ ਵਗੈਰਾ ਪੀ ਲਈ, ਬਾਕੀ ਕਹਿੰਦੀ ਮੈਂ ਕੁਛ ਨਹੀਂ ਖਾਣਾ ਹੈਗਾ ਤਲਿਆ ਹੋਇਆ, ਹੈ ਨਾ। ਅਤੇ ਇੱਥੇ ਅਸੀਂ, ਮੈਂ ਅਤੇ ਮੇਰੀ ਜਠਾਣੀ ਅਤੇ ਸਾਡੀ ਬੱਚਾ ਪਾ ਦਰਾਣੀ ਸੋਰੀ, ਬੱਚਾ ਪਾਰਟੀ ਅਸੀਂ ਕਰ ਰਹੇ ਹਾਂ ਗੋਲ ਗੱਪਾ ਗੋਲ ਗੱਪਾ ਪਾਰਟੀ। ਸਾਰੇ ਜਾਣੇ ਲੱਗੇ ਹੋਏ ਸੀਗੇ ਗੋਲ ਗੱਪੇ ਖਾਣ। ਫਿਰ ਇਸ ਤੋਂ ਬਾਅਦ ਜਾਵਾਂਗੇ ਅਸੀਂ ਹੁਣ ਘਰ, ਬਸ ਇੱਥੇ ਤੋਂ।
ਹੈਲੋ ਕਰ ਦੋ, ਹੈਲੋ ਹੈਲੋ ਕਰ ਦੋ, ਹੈਲੋ।
ਕਾਕੀ, ਸਾਡਾ ਕਾਕਾ ਤਾਂ ਆਹ ਹੀ ਛੋਟਾ ਜਿਹਾ, ਆਹ ਛੋਟਾ ਕਾਕਾ ਸਾਡਾ ਸਾਰਿਆਂ ਨਾਲੋਂ ਛੋਟਾ ਹੈ ਨਾ।
ਨਹੀਂ
ਹਾਂ, ਸਾਰਿਆਂ ਨਾਲ ਛੋਟਾ ਕਾਕਾ ਹੀ
ਦੇ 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 ਦੇ, ਰੋਣ ਲੱਗ ਜੂਗਾ।
ਇਹ, ਸਾਰਿਆਂ ਨਾਲ ਛੋਟਾ ਕਾਕਾ ਹੀ।
ਮੇਰੇ ਕਾਕਾ, ਇਹ ਮੇਰੇ ਰਾਜ ਦੇ ਲਾਇਆ, ਇਹ ਮੇਰੇ।
ਸਾਡੀ ਨਾਨੀ ਪਾਣੀ ਲੈ ਕੇ ਆਈ ਹੈ। ਨਾਨਾ ਕਹਿੰਦਾ ਪਾਣੀ ਪੀ ਲਓ, ਹੈ ਨਾਨੀ?
ਮੈਨੂੰ
ਹੌਲੀ ਹੌਲੀ ਹੌਲੀ।
ਉੱਥੇ ਬੈਠਾ ਹੋਗਾ, ਉਹਨੂੰ ਦੇ ਨਾ ਨਹੀਂ।
ਅੱਜ ਮੇਰੇ ਤੋਂ ਜ਼ਿਆਦਾ ਸੀਰਤ ਨੇ ਤੂੰ ਚਲਾਇਆ ਗੱਡੀ ਤੇ, ਮੇਰੇ ਤੋਂ ਜ਼ਿਆਦਾ ਚਲਾਇਆ।
ਤੂੰ ਹੀ ਚਲਾਇਆ ਵਾ ਗੱਡੀ ਵਿੱਚ।
ਹਾਂਜੀ, ਇੱਥੇ ਹੋ ਗਿਆ ਸੀਗਾ ਸਾਢੇ ਕੁ ਨੌ ਵਜੇ ਦਾ ਟਾਈਮ। ਅਸੀਂ ਚੱਲੇ ਸੀ ਵਾਪਸ। ਸਾਨੂੰ ਮਾਮਾ ਜੀ ਦੀ ਬੇਟੀ ਅਤੇ ਪੋਤੀ ਦੋਨੋਂ ਛੱਡਣ ਆ ਗਈਆਂ ਸੀਗੀਆਂ। ਅਤੇ ਮਾਮਾ ਜੀ ਤਾਂ ਤੁਹਾਨੂੰ ਪਤਾ ਹੀ ਹੈ ਐਕਸਪਾਇਰ ਹੋ ਚੁੱਕੇ ਨੇ, ਹੈ ਨਾ, ਪਰ ਫਿਰ ਵੀ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੋਈ ਆ। ਚਲੋ ਇਹਨਾਂ ਨੇ ਹੋਣ ਨਹੀਂ ਦਿੱਤਾ ਬਿਲਕੁਲ ਵੀ, ਹੈ ਨਾ, ਵੀ ਸਾਡੇ ਮਾਮਾ ਜੀ ਹੈ ਨਹੀਂ ਗਾ, ਹੈ ਨਾ। ਦਿਲ ਲੱਗਿਆ ਬਹੁਤ ਜ਼ਿਆਦਾ, ਪਰ ਫਿਰ ਵੀ ਆਪਾਂ ਕੋਈ ਵੀ ਇਨਸਾਨ ਦੀ ਜਿਹੜੀ ਕਮੀ ਆ, ਪਤਾ ਉਹਨਾਂ ਨੂੰ ਵੀ ਇੰਨਾ ਚਾਅ ਚੜ੍ਹਦਾ ਸੀਗਾ ਜਦੋਂ ਅਸੀਂ ਜਾਂਦੇ ਸੀ ਨਾ, ਬਹੁਤ ਮਤਲਬ ਕਿ ਉਹ ਆਏ ਨਹੀਂ ਸੀ, ਕਿਸੇ ਨੂੰ ਮੱਥੇ 'ਤੇ ਤਿਊੜੀ ਪਾ ਕੇ ਨਹੀਂ ਸੀ ਮਿਲਦੇ ਹੁੰਦੇ, ਇੰਨਾ ਖੁਸ਼ ਹੋ ਜਾਂਦੇ ਸੀ ਨਾ ਵੀ ਹਾਂ ਸਾਰੇ ਆਏ ਹੋਏ ਨੇ। ਮਾਮਾ ਜੀ ਦੀ ਬੇਟੀ ਆ ਰਨੂ, ਬੇਟੇ ਨੇ ਵੀ ਬਹੁਤ ਵਧੀਆ, ਹੈ ਨਾ, ਮਾਣ ਸਤਿਕਾਰ ਕੀਤਾ। ਬਿਲਕੁਲ ਨਹੀਂ ਲੱਗਿਆ ਹੈਗਾ ਵੀ ਹਾਂ ਅਸੀਂ, ਹੈ ਨਾ, ਮਾਮਾ ਜੀ ਹੈ ਨਹੀਂ ਗੇ, ਹੈ ਨਾ। ਅਤੇ ਇੱਥੇ ਅਸੀਂ ਪਹੁੰਚ ਗਏ ਸੀ ਕਿ ਖੰਨੇ ਖੰਨੇ ਲੱਗ ਗਏ ਸੀਗੇ ਆਈਸਕ੍ਰੀਮ ਖਾਣ। ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ ਪੌਣੇ ਗਿਆਰਾਂ ਦਾ, ਪੌਣੇ ਗਿਆਰਾਂ ਹੋ ਗਏ ਜੀ। ਅਸੀਂ ਆਪਣੇ ਘਰੇ ਪਹੁੰਚ ਚੁੱਕੇ ਹਾਂ, ਪੌਣੇ ਗਿਆਰਾਂ ਹੋ ਚੁੱਕੇ ਨੇ। ਇੱਧਰ ਸਾਡੇ ਸਰਦਾਰ ਸਾਹਿਬ ਜੀ, ਉੱਧਰ ਸਾਡੇ ਦੂਜੇ ਸਰਦਾਰ ਸਾਹਿਬ ਜੀ, ਤੇ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਘਰੇ। ਅੰਦਰ ਅਸੀਂ ਆਪਣਾ ਏਸੀ ਚੱਲਦਾ ਹੀ ਛੱਡ ਕੇ ਗਏ ਸੀਗੇ, ਸਾਨੂੰ ਪਤਾ ਸੀ ਅਸੀਂ ਰਾਤ ਨੂੰ ਫਿਰ ਗਰਮੀ ਹੋਊਗੀ, ਗਰਮੈਸ਼ ਹੋ ਜਾਊਗੀ। ਬਾਹਰ ਤਾਂ ਇੱਥੇ ਅੱਗ ਲੱਗੀ ਜਾ ਰਹੀ ਆ, ਇੰਨੀ ਜ਼ਿਆਦਾ ਗਰਮੀ ਆ। ਤੇ ਦੀਦੀ ਸਾਡੀ ਲੈ ਕੇ ਆਈ ਆ ਨਿਊ ਨਿਊ ਸੈਂਡਲ। ਦੀਦੀ ਦਾ ਨਿਊ ਸੈਂਡਲ ਕਿੱਥੇ ਆ? ਸਰਦਾਰ ਸਾਹਿਬ ਜੀ, ਨੀਂਦ ਆਉਂਦੀ ਆ। ਅਸੀਂ ਜਾਏ ਆਏ ਜੀ, ਹੁਣ ਘਰ ਪਹੁੰਚੇ ਆ। ਸਾਡੀ ਦੀਦੀ ਨੇ, ਦੀਦੀ ਆਇਓ ਮਾੜੇ ਜਿਹਾ, ਆਪਣੇ ਆਪਣੀ ਨਿਊ ਸੈਂਡਲ ਦਿਖਾਇਓ।
ਸਾਡੀ ਦੀਦੀ ਨਿਊ ਸੈਂਡਲ ਲੈ ਕੇ ਆਈ ਹੈ, ਪਰ ਮੈਨੂੰ ਪਸੰਦ ਆਏ ਸੀਗੇ, ਮੇਰੇ ਨਾਪ ਦੇ ਸੇਮ ਮਿਲੇ ਨਹੀਂ ਹੈਗੇ। ਇੱਕ ਮਿੰਟ ਜੀ। ਆ ਜੀ, ਇਹ ਦੀਦੀ ਨਿਊ ਲੈ ਕੇ ਆਈ ਆ, ਬਹੁਤ ਪਿਆਰੇ ਆ। ਇਹਨਾਂ 'ਚ ਨਾ, ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਥੋੜੀ ਥੋੜੀ ਆ ਦੇਖੋ ਸ਼ਾਈਨਿੰਗ ਆ, ਗਲੀਟਰ।
ਗਲਿਟਰੀ ਥੋੜੀ ਨਹੀਂ, ਬਹੁਤ ਆ।
ਹਾਂ, ਬਹੁਤ ਜ਼ਿਆਦਾ ਨਹੀਂ ਹੈਗੀ, ਥੋੜੀ ਥੋੜੀ ਲਾਈਟ ਲਾਈਟ ਜਿਹੇ ਕਲਰ ਦੀ ਆ। ਮੈਨੂੰ ਨਾ ਥੋੜੀ ਜਿਹੀ ਵਧੀਆ ਲੱਗੀ ਸੀ। ਆਹ ਦੀਦੀ ਦੀ ਨਿਊ ਫਰੋਕ, ਇਹ ਦੀਦੀ ਨੇ ਲਈ ਸੀਗੀ ਖਮਾਣੋ।
ਪੰਮਾ ਫਿਰ ਆਹੀ ਲੈ ਜਾਵਾਂ?
ਹਾਂ, ਲੈ ਲਓ।
ਬੜਾ ਯਾਰ।
ਇਹ ਦੀਦੀ ਨੇ ਲਈ ਸੀਗੀ ਖਮਾਣੋ ਤੋਂ ਫਰੋਕ।
ਤੇ ਗਾਇਸ, ਮੈਂ ਹੁਣ ਆਂਦੇ ਹੋਏ ਥੱਕ ਗਈ ਸੀ।
ਹੁਣ ਜੀ ਅਸੀਂ ਕੀ ਕਹਿੰਦੇ ਹੁੰਦੇ ਨੇ, ਰੋਟੀ ਅਸੀਂ ਖਾ ਕੇ ਆਏ ਸੀਗੇ।
ਇੱਕ ਗੱਲ ਕਹਾਂ ਮੰਮਾ?
ਹਾਂ।
ਤੁਸੀਂ ਇਹਨਾਂ ਨਾ ਕਰਕੇ ਕਾਹਦੇ ਬੋਲਦੇ ਸੀਗੇ ਜੀ? ਅਸੀਂ
ਥੱਕ ਗਏ। ਰੋਟੀ ਅਸੀਂ ਖਾ ਕੇ ਆਏ ਸੀਗੇ ਤੇ ਅਸੀਂ ਖੰਨੇ ਆ ਕੇ ਆਈਸਕ੍ਰੀਮ ਵੀ ਖਾ ਲਈ, ਆਈਸਕ੍ਰੀਮ ਖਾਧੀ ਆ। ਤੇ ਬਾਕੀ ਕਿਉਂਕਿ ਸਾਨੂੰ ਟਾਈਮ ਬਹੁਤ ਹੋ ਗਿਆ ਸੀਗਾ, ਮਾਮਾ ਜੀ ਤੋਂ ਬਾਅਦ ਸਾ- ਸਾਡੇ ਤੋਂ ਜਾ ਨਹੀਂ ਸੀ ਹੋਇਆ, ਤਾਂ ਕਰਕੇ ਫਿਰ ਜਾਣਾ ਵੀ ਜ਼ਰੂਰੀ ਸੀਗਾ। ਫਿਰ ਤਾਂ ਕਰਕੇ ਅਸੀਂ ਜਾ ਕੇ ਆਏ ਆ ਵੀ ਚਲੋ ਹਨਾ ਵੀ ਜਾ ਕੇ ਆਉਂਦੇ ਹਾਂ ਆਪਾਂ।
ਇੱਧਰ ਰੱਖ ਪੁੱਤ।
ਤੇ ਰੋਟੀ ਪਾਣਾ ਪਾਣੀ ਆਪਣਾ ਸਾਰਾ ਉੱਥੇ ਨਿਬੇੜ ਕੇ ਆਏ ਆ। ਤੇ ਤੁਹਾਡੇ ਕੋਲ ਮੇਰੇ ਵਲੌਗ ਆ ਜਿਹੜਾ ਉਹ ਨਾ ਲੇਟ ਪਹੁੰਚੂਗਾ ਇਹ ਵਲੌਗ, ਮਤਲਬ ਕਿ ਪਹਿਲਾਂ ਵਾਲਾ ਇੱਕ ਮੇਰਾ ਵਲੌਗ ਸ਼ੂਟ ਕੀਤਾ ਹੈ, ਪਹਿਲਾਂ ਉਹ ਪਾਉਂਗੀ ਮੈਂ, ਫਿਰ ਤੁਹਾਨੂੰ ਇਹ ਮਿਲੂਗਾ। ਤੇ ਬਾਕੀ ਜੀ ਮੇਰਾ ਸਰਦਾਰ ਸਾਹਿਬ ਜੀ ਉਹ ਥੱਕ ਚੁੱਕੇ ਨੇ, ਬਹੁਤ ਜ਼ਿਆਦਾ ਥੱਕ ਚੁੱਕੇ ਨੇ, ਤੇ ਮੈਂ ਵੀ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ। ਤੇ ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਕਰਕੇ ਜ਼ਰੂਰ ਕਮੈਂਟ ਕਰਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆ। ਔਰ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਸ਼ੁਰੂਆਤ ਨਾਲ, ਨਵੇਂ ਜਿਹੇ ਵਲੌਗ ਨਾਲ। ਓਕੇ ਜੀ, bye bye, good night, take care, sweet dream, bye bye.